ਹਾਂਜੀ, stichnow channel ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਬਾਜੂ ਦੱਸਾਂਗੇ, ਬਾਹਾਂ ਜਿਹੜੀਆਂ ਆਪਾਂ ਕਿਸ ਤਰ੍ਹਾਂ ਲਾਉਣੀਆਂ ਹੁੰਦੀਆਂ ਗਲਾਈ ਦੇ ਨਾਲ ਹੀ, ਈਜੀ ਤਰੀਕੇ ਦੇ ਨਾਲ ਹੀ। ਕਈ ਵਾਰੀ ਤਾਂ ਆਪਾਂ ਬਾਹਾਂ ਫਿਟਿੰਗ ਲਾ ਕੇ ਜਿਹੜੀਆਂ ਬਾਹਾਂ ਵਿੱਚ ਦੀ ਲਾਉਂਦੇ ਹਾਂ, ਅੱਜ ਆਪਾਂ ਬਾਹਾਂ ਦੱਸਾਂਗੇ ਵੀ ਉੱਪਰ ਦੀ ਕਿਵੇਂ ਲੱਗਦੀਆਂ ਸੌਖੇ ਤਰੀਕੇ ਦੇ ਨਾਲ ਗਲਾਈ ਦੇ ਅਕੋਰਡਿੰਗ। ਸਭ ਤੋਂ ਪਹਿਲਾਂ ਜਿਹੜਾ ਹੈਗਾ ਆਪਾਂ ਇਹਦਾ ਤੀਰਾ ਮਿਣ ਲੈਣਾ, ਤੀਰਾ ਆਪਾਂ ਕਿੰਨਾ ਰੱਖਿਆ ਹੈਗਾ ਗਾ, ਵੀ ਗਲਾ ਕਿੰਨਾ ਚੌੜਾ ਰਹਿਣਾ, ਕਿੰਨਾ ਰੱਖਣਾ ਗਾ, ਉਹ ਚੀਜ਼ਾਂ ਆਪਾਂ ਜਿਹੜੀਆਂ ਮਿਣ ਲੈਣੀਆਂ ਗਾ। ਜਿਸ ਤਰ੍ਹਾਂ ਇਹਨਾਂ ਦਾ ਤੀਰਾ ਸੀਗਾ, ਅੱਗੋਂ ਦਾ ਆਪਾਂ ਸਾਢੇ ਤਿੰਨ ਇੰਚ ਰੱਖ ਲੈਣਾ ਗਾ। ਸਾਢੇ ਤਿੰਨ ਤਿੰਨ ਇੰਚ 'ਤੇ ਆਪਾਂ ਨਿਸ਼ਾਨੀ ਲਾ ਲਈ ਹੈਗੀ। ਅੱਗੋਂ ਜਿਹੜਾ ਇਹਨਾਂ ਦਾ ਆਉਣਾ ਤੇਰ੍ਹਾਂ ਇੰਚ, ਸਾਢੇ ਤੇਰ੍ਹਾਂ ਇੰਚ। ਪਿੱਛੋਂ ਜਿਹੜਾ ਤੀਰਾ ਆਪਾਂ ਅੱਧਾ ਇੰਚ ਜ਼ਿਆਦਾ ਰੱਖਣਾ ਹੁੰਦਾ ਗਾ, ਤਾਂ ਜੋ ਜਿਹੜਾ ਚੰਗਾਠਾ ਹੁੰਦਾ ਗਾ ਉਹ ਆਪਣਾ ਪਿੱਛੋਂ ਬੈਕ ਸਾਈਡ ਤੋਂ ਜਿਹੜਾ ਟਾਈਟ ਨਾ ਹੋ ਜੇ, ਉਹ ਚੌਦਾਂ ਰੱਖਣਾ ਗਾ। ਪਿੱਛੋਂ ਜਿਹੜੀ ਆਪਾਂ ਨਿਸ਼ਾਨੀ ਲਾਉਣੀ ਉਹ ਆਪਾਂ ਚਾਰ ਚਾਰ ਇੰਚ 'ਤੇ ਨਿਸ਼ਾਨੀ ਲਾਈ ਹੈ। ਚੌਦਾਂ ਇੰਚ ਤੀਰਾ ਜਿਹੜਾ ਆਪਾਂ ਤਿਆਰ ਕਰਨਾ ਇਹਨਾਂ ਦਾ, ਚਾਰ ਚਾਰ ਇੰਚ 'ਤੇ ਜਿਹੜੀ ਪਿੱਛੋਂ ਨਿਸ਼ਾਨੀ ਲਾ ਲਈ ਹੈ। ਇਸ ਤਰ੍ਹਾਂ ਇਸ ਤਰ੍ਹਾਂ ਜਿਹੜੀ ਆਪਾਂ ਨਿਸ਼ਾਨੀ ਲਾ ਲਈ ਹੈਗੀ, ਚਾਰ ਚਾਰ ਇੰਚ ਜਿਹੜੀ ਆਪਾਂ ਨਿਸ਼ਾਨੀ ਲਾ ਲਈ ਹੈ। ਚਾਰ ਤੇ ਚਾਰ ਅੱਠ ਹੋ ਗਏ। ਛੇ ਇੰਚ ਜਿਹੜਾ ਆਪਾਂ ਵਿਚਾਲੋਂ ਜਿਹੜਾ ਗਲਾ ਰੱਖਿਆ, ਤਿੰਨ ਇੰਚ ਦੀ ਗਲਾਈ ਪਾ ਕੇ ਆਪਾਂ ਜਿਹੜਾ ਗਲਾ ਰੱਖਿਆ ਸੀ ਇਹਨਾਂ ਦਾ, ਤੇ ਚੌਦਾਂ ਇੰਚ ਜਿਹੜਾ ਇਹ ਬਣ ਜਾਣਾ। ਚੌਦਾਂ ਇੰਚ ਜਿਹੜਾ ਆਪਣਾ ਇਹਨਾਂ ਦਾ ਤੀਰਾ ਵੀ ਰੈਡੀ ਹੋ ਗਿਆ। ਇਸ ਤਰ੍ਹਾਂ ਚੌਦਾਂ ਇੰਚ ਹੋ ਜਾਊਗਾ, ਛੇ ਇੰਚ ਗਲਾ, ਚਾਰ ਚਾਰ ਇੰਚ ਆਪਾਂ ਜਿਹੜਾ ਪਿੱਛੋਂ ਸਾਈਡਾਂ 'ਤੇ ਆਪਾਂ ਇਸ ਤਰ੍ਹਾਂ ਨਿਸ਼ਾਨੀ ਲਾ ਲੈਣੀ ਆ। ਅੱਗੋਂ ਜਿਹੜਾ ਹੈਗਾ ਸਾਢੇ ਤੇਰ੍ਹਾਂ ਇੰਚ ਤਿਆਰ ਕਰਨਾ, ਆਪਾਂ ਸਾਢੇ ਤਿੰਨ ਤਿੰਨ ਇੰਚ 'ਤੇ ਨਿਸ਼ਾਨੀ ਲਾ ਲਈ ਹੈਗੀ। ਉਸ ਤਰ੍ਹਾਂ ਜਿਹੜਾ ਇਹਨਾਂ ਦਾ ਅੱਗੋਂ ਜਿਹੜਾ ਤੀਰਾ ਹੈਗਾ ਸਾਢੇ ਤੇਰ੍ਹਾਂ ਇੰਚ ਰੈਡੀ ਹੋ ਜਾਣਾਗਾ। ਇਸ ਤਰ੍ਹਾਂ ਤੁਹਾਨੂੰ ਦੱਸਾਂਗੇ ਬਾਂਹ ਕਿਸ ਲਾਉਣੀ ਹੈਗੀ। ਹੁਣ ਆਪਾਂ ਨਿਸ਼ਾਨੀਆਂ ਜਿਹੜੀਆਂ ਇਹ ਆਪਣੀਆਂ ਹੋ ਗਈਆਂ। ਕਾਟ ਆ ਜਿਹੜੀ ਆਪਣੀ ਬਾਂਹ ਦੇ ਪਾ ਲਈ ਹੈਗੀ। ਹੁਣ ਆਪਾਂ ਇੱਥੇ ਰੱਖ ਕੇ ਇਸ ਤਰ੍ਹਾਂ ਸੈਂਟਰ ਤੋਂ ਰੱਖ ਕੇ ਆਪਾਂ ਸੀਨ ਲਾਵਾਂਗੇ ਗਲਾਈ ਦੇ ਅਕੋਰਡਿੰਗ ਹੀ। ਇਸ ਤਰ੍ਹਾਂ ਇੱਦਾਂ ਬਾਂਹ ਲਾਉਣੀ ਆ ਜਿਹੜੀ ਈਜੀ ਹੋ ਜਾਂਦੀ ਹੈਗੀ। ਨਿਸ਼ਾਨੀ ਦੇ ਉੱਪਰ ਉੱਪਰ ਆਪਾਂ ਜਿਹੜੀ ਲਾਉਣੀ। ਇੱਥੋਂ ਧਿਆਨ ਰੱਖਣਾ ਆਪਣੀ ਜਿਹੜੀ ਹੈਗੀ ਹੈਗੀ ਕੱਛ ਵਾਲੀ ਸੀਨ ਹੈਗੀ ਛਾਤੀ ਕੋਲੇ, ਇਹ ਜਿਹੜੀ ਆਪਣੇ ਉੱਪਰੋਂ ਅੱਧੇ ਇੰਚ ਦੀ ਹੋਣੀ ਚਾਹੀਦੀ ਹੈਗੀ, ਦੂਜੇ ਪਾਸਿਓਂ ਵੀ ਇੱਕੋ ਜਿਹਾ ਹੋਣਾ ਚਾਹੀਦਾ ਇਹ। ਇਸ ਤਰ੍ਹਾਂ ਦੇਖੋ ਸਫਾਈ ਦੇ ਨਾਲ ਆ ਜਿਹੜੀ ਆਪਣੀ ਬਾਂਹ ਲੱਗ ਜਾਂਦੀ ਹੈਗੀ। ਹੁਣ ਆਪਾਂ ਜਿਹੜਾ ਦੂਜੇ ਪਾਸੋਂ ਲਾਵਾਂਗੇ।
ਇਸ ਤਰ੍ਹਾਂ ਉਵੇਂ ਰੱਖ ਕੇ ਹੁਣ ਆਪਾਂ ਇੱਧਰੋਂ ਬੈਕ ਸਾਈਡ ਬਹੁਤ ਹੀ ਸੌਖੇ ਤਰੀਕੇ ਨਾਲ ਬਾਂਹ ਲੱਗ ਜਾਂਦੀ ਹੈ ਇਹ। ਇਹਦੇ ਨਾਲ ਜਿਹੜਾ ਵਾਲ ਨਹੀਂ ਪੈਂਦਾ ਹੈਗਾ, ਵਾਲ ਦੀ ਪ੍ਰੋਬਲਮ ਨਹੀਂ ਆਉਂਦੀ। ਕਈ ਵਾਰੀ ਕੱਪੜਾ ਵੱਧ ਘੱਟ ਜਾਂਦਾ, ਇਹਦੇ ਨਾਲ ਕੱਪੜਾ ਜਿਹੜਾ ਵੱਧ ਵਾਧਾ ਘਟਦਾ ਨਹੀਂ ਹੈਗਾ, ਇੱਕੋ ਜਿਹਾ ਕੱਪੜਾ ਜਿਹੜਾ ਆਪਣਾ ਸਫਾਈ ਦੇ ਨਾਲ ਲੱਗ ਜਾਂਦਾ ਹੈਗਾ। ਇੱਦਾਂ ਸੇਮ। ਹੁਣ ਆਪਾਂ ਇਹ ਧਿਆਨ ਰੱਖਾਂਗੇ, ਜਿਵੇਂ ਆਪਾਂ ਦੂਜੇ ਪਾਸੇ ਆਪਾਂ ਅੱਧੇ ਇੰਚ ਦਾ ਨਿਸ਼ਾਨ ਲਾਇਆ ਸੀ, ਉੱਧਰ ਇੱਧਰ ਵੀ ਆਪਾਂ ਜਿਹੜਾ ਅੱਧੇ ਇੰਚ ਦਾ ਹੀ ਨਿਸ਼ਾਨ ਲਾਉਣਾ। ਇਸ ਤਰ੍ਹਾਂ ਆਪਾਂ ਇੱਧਰ ਆਏ ਨਹੀਂ ਵੀ ਜ਼ਿਆਦਾ ਦੇਣਾ ਕੱਪੜਾ, ਓਨਾ ਹੀ ਕੱਪੜਾ ਇੱਥੇ ਆਉਣਾ ਚਾਹੀਦਾ ਹੈਗਾ, ਤਾਂ ਜੋ ਕਿ ਜੇ ਆਪਣੀ ਸਾਈਡ ਹੁੰਦੀ ਹੈ, ਸਾਈਡ ਦੇ ਵਿੱਚ ਵੱਧ ਘੱਟ ਕੱਪੜਾ ਨਾ ਹੋਵੇ, ਉੱਚਾ ਨੀਵਾਂ ਕਮੀਜ਼ ਨਾ ਹੋਵੇ। ਇਸ ਤਰ੍ਹਾਂ ਇੱਕੋ ਜਿਹਾ ਹੀ ਰੱਖਣਾ, ਇੱਧਰ ਵੀ ਨਿਸ਼ਾਨੀ ਜਿਹੜੀ ਦੋਨੋਂ ਪਾਸੋਂ ਇੱਕੋ ਜਿਹੀ ਰੱਖਣੀ ਹੈਗੀ। ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਬਾਂਹ ਜਿਹੜੀ ਆਪਣੀ ਲੱਗ ਕੇ ਐਵੇਂ ਆ ਜਾਣੀ ਹੈਗੀ। ਇਸ ਤਰ੍ਹਾਂ ਜਿਹੜੀ ਬਾਂਹ ਆ ਗਈ, ਦੇਖੋ ਕਿੰਨੀ ਸਫਾਈ ਦੇ ਨਾਲ ਆ ਜਿਹੜੀ ਬਾਂਹ ਲੱਗ ਗਈ ਇਸ ਤਰ੍ਹਾਂ। ਇਹਦੇ ਵਿੱਚ ਜਿਹੜਾ ਕੋਈ ਵਾਲ ਨਹੀਂ ਪੈਂਦਾ ਹੈਗਾ ਤੇ ਪਰਫੈਕਟ ਬਾਂਹ ਲੱਗਦੀ, ਬਹੁਤ ਵਧੀਆ ਬਾਂਹ ਫਿਟਿੰਗ ਦੇ ਨਾਲ ਹੀ ਤਿਆਰ ਹੋਊਗੀ ਇਹ। ਇਸ ਤਰ੍ਹਾਂ ਜਿਹੜੀ ਆ ਜਾਣੀ ਹੈ ਇਸ ਤਰ੍ਹਾਂ। Thank you. ਜੇ ਤੁਹਾਨੂੰ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਵੀਡੀਓ ਨੂੰ। ਹਾਂਜੀ, ਦੂਜੇ ਪਾਸਿਓਂ ਹੁਣ ਆਪਾਂ ਬਾਂਹ ਲਾਵਾਂਗੇ, ਉਸੇ ਤਰ੍ਹਾਂ ਹੀ ਬਸ ਦੂਜੇ ਪਾਸੇ ਬਾਂਹ ਲਾਵਾਂਗੇ। ਇਸ ਤਰ੍ਹਾਂ ਨਿਸ਼ਾਨੀ ਆਪਣੀ ਲੱਗੀ ਹੋਈ ਹੈ, ਬਸ ਇਦਾਂ ਹੀ ਰੱਖ ਕੇ ਆਪਾਂ ਜਿਹੜੀ ਸਟਿਚ ਕਰਨੀ ਹੈ। ਗਲਾਈ ਦੇ ਅਕੋਰਡਿੰਗ ਹੀ ਬਸ ਇੱਦਾਂ ਬਾਂਹ ਲੱਗ ਜਾਣੀ ਹੈ ਆਪਣੀ। ਇਹਦੇ ਵਿੱਚ ਜਿਹੜਾ ਵਲ ਵੁਲ ਨਹੀਂ ਪੈਂਦਾ ਬਿਲਕੁਲ ਵੀ, ਸਫਾਈ ਦੇ ਨਾਲ ਤੇ ਵਧੀਆ ਸੌਖੇ ਤਰੀਕੇ ਦੇ ਨਾਲ ਬਾਂਹ ਜਿਹੜੀ ਅੱਜ ਤੁਹਾਨੂੰ ਦੱਸੀ ਹੈਗੀ। ਹੁਣ ਆਪਾਂ ਜਿਹੜਾ ਬੈਕ ਸਾਈਡ ਵਾਲਾ ਲਾਵਾਂਗੇ। ਇਹਦੇ ਵਿੱਚ ਕੀ ਆ, ਆਪਾਂ ਕੱਪੜੇ ਨੂੰ ਜਿਹੜਾ ਖਿੱਚਣਾ ਨਹੀਂ ਹੁੰਦਾ, ਗਲਾਈ ਦੇ ਅਕੋਰਡਿੰਗ ਹੀ ਬਸ ਰੱਖ ਕੇ ਜਿਹੜਾ ਆਪਾਂ ਨਿਸ਼ਾਨੀ ਦੇ ਅਕੋਰਡਿੰਗ ਜਿਹੜੀ ਨਿਸ਼ਾਨੀ ਲੱਗੀ ਹੋਈ ਬਸ ਉਹਦੇ ਅਕੋਰਡਿੰਗ ਆਪਾਂ ਇੱਦਾਂ ਲਾਉਣਾ।
ਹਾਂਜੀ, ਬਾਹਾਂ ਜਿਹੜੀਆਂ ਆਪਣੀਆਂ ਇਸ ਤਰ੍ਹਾਂ ਦੋਨੋਂ ਲੱਗ ਗਈਆਂ। ਆਹ ਆਪਣੀ ਬੈਕ ਸਾਈਡ ਵਾਲੀ ਪਾਸੇ ਬੈਕ ਸਾਈਡ ਹੈਗੀ, ਆਹ ਆਪਣੀ ਜਿਹੜੀ ਬਾਂਹ ਹੈਗੀ ਅਗਲਾ ਪਾਸਾ ਇਹ ਬਾਂਹ ਦਾ। ਕਲੋਜ਼ ਕਰੀ। ਇਸ ਤਰ੍ਹਾਂ ਜਿਹੜੀ ਬਾਂਹ ਆ ਜਾਣੀ ਹੈਗੀ। ਦੇਖੋ ਇਹ ਕਿੰਨੀ ਸਫਾਈ ਦੇ ਨਾਲ ਬਾਹਾਂ ਜਿਹੜੀਆਂ ਲੱਗ ਗਈਆਂ। ਦੋਨੋਂ ਬਾਹਾਂ ਜਿਹੜੀਆਂ ਇਸ ਤਰ੍ਹਾਂ ਲੱਗ ਗਈਆਂ, ਕਿੰਨੀ ਸਫਾਈ ਦੇ ਨਾਲ ਜਿਹੜੀਆਂ ਬਾਹਾਂ ਇੱਦਾਂ ਲੱਗ ਗਈਆਂ। ਇਸ ਤਰ੍ਹਾਂ ਬਾਹਾਂ ਆ ਜਾਣੀਆਂ ਵਾ, ਦੋਨੇ ਬਾਹਾਂ ਜਿਹੜੀਆਂ ਐਵੇਂ ਲੱਗ ਗਈਆਂ। ਕੋਈ ਇਹਦੇ ਵਿੱਚ ਵਲ ਨਹੀਂ ਹੈਗਾ ਗਾ, ਇੱਦਾਂ ਹੀ ਬਸ ਮੋਢੇ ਦੇ ਉੱਤੇ ਇਸ ਤਰ੍ਹਾਂ ਹੀ ਸੀਨ ਆ ਜਾਣੀ ਹੈਗੀ। ਮੋਢਾ ਵੀ ਵਧੀਆ ਪਰਫੈਕਟ ਆਉਣਾ ਇਹਦਾ, ਜਿੰਨਾ ਮੋਢਾ ਅਗਲੇ ਦਾ ਉਨਾ ਹੀ ਤਿਆਰ ਹੋਣਾ।